ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਿੰਦਰ ਸਿੰਘ, ਨਵਾਂ ਪਿੰਡ ਫਤਿਹਪੁਰ। ਤੇ ਮੈਂ ਸੰਗਤਾਂ ਅੱਗੇ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਦੀਆਂ ਜਿਹੜੀਆਂ ਨੇ ਉਹ ਬਹੁਤ ਬਹੁਤ ਮੁਬਾਰਕਾਂ ਸਾਰੇ ਸੰਗਤ ਨੂੰ, ਸਾਰੇ ਇਲਾਕੇ ਨੂੰ ਤੇ ਦੁਨੀਆ ਦੇ ਵਿੱਚ ਵਸਦੇ ਜਿਹੜੇ ਪੰਜਾਬੀ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਬਾਬਾ ਜੀ ਦਾ ਮੇਲਾ ਜਿਹੜਾ ਉਹ 5, 6, 7 ਤਰੀਕ ਨੂੰ ਜਿਹੜਾ ਵਾ ਉਹ ਆਪਾਂ ਮਨਾ ਰਹੇ ਆ। ਮੇਲੇ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਪੂਰੇ ਜ਼ੋਰਾਂ ਸ਼ੋਰਾਂ ਤੇ ਜਿਹੜੀਆਂ ਉਹ ਚੱਲ ਰਹੀਆਂ ਨੇ। ਤੇ ਮੇਲੇ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਜਿਹੜੇ ਆ ਉਹ ਅੜਚਣਾਂ ਨਾ ਪਾਉਣ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਸਰਕਾਰ ਨੇ ਇਲੈਕਸ਼ਨ ਦੇ ਜਿਹੜੀਆਂ ਡੇਟਾਂ ਨੇ ਉਹ ਵੀ ਵਿੱਚ ਹੀ ਦੇ ਦਿੱਤੀਆਂ ਨੇ ਮੇਲੇ ਦੇ। ਹਾਲਾਂਕਿ 1.5 ਸਾਲ ਪਹਿਲਾਂ ਜਿਹੜੀਆਂ ਇਲੈਕਸ਼ਨ ਡੇਟ ਚੱਲਦੇ ਪਏ ਤੇ ਜੇ ਹੋਰ ਮਹੀਨਾ 2 ਮਹੀਨੇ ਲੇਟ ਹੋ ਜਾਂਦੇ ਤਾਂ ਕੋਈ ਗੱਲ ਨਹੀਂ ਸੀ, ਪਰ ਇਹਨਾਂ ਨੇ ਜਾਣ ਬੁੱਝ ਕੇ ਜਿਹੜਾ ਇਲੈਕਸ਼ਨ ਆ ਉਹਦੀਆਂ ਡੇਟਾਂ ਦੇ ਕੇ ਵਿੱਚ ਬਾਬਾ ਜੀ ਦੇ ਮੇਲੇ ਦੇ ਤੇ ਲੋਕਾਂ ਨੂੰ ਜਿਹੜਾ ਵਾ ਉਹ ਗੁੰਮਰਾਹ ਕੀਤਾ। ਤੇ ਲੋਕ ਜਿਹੜੇ ਆ ਉਹ ਵੀ ਸਾਡੇ ਜਿਹੜੇ ਥੋੜ੍ਹੇ ਜਿਹੇ ਸਿਆਣੇ ਹੋਣ, ਸਿਆਣੇ ਬਣਨ, ਇਹਨਾਂ ਜਿਹੜੀਆਂ ਅਫਵਾਹਾਂ ਤੋਂ ਜਾਂ ਕਿਸੇ ਵੀ ਐਮਐਲਏ ਦੀਆਂ, ਕਿਸੇ ਦੀਆਂ ਜੋ ਮਗਰੋਂ ਸਲਾਹਾਂ ਦਿੰਦੇ, ਉਹਨਾਂ ਤੋਂ ਬਚ ਕੇ ਰਹਿਣ, ਲੜਾਈ ਝਗੜੇ ਤੋਂ ਬਚ ਕੇ ਰਹਿਣ। ਮੈਂ ਫਿਰ ਦੁਬਾਰਾ ਬੇਨਤੀ ਕਰਦਾ ਵਾਂ ਸਾਰੀਆਂ ਸੰਗਤਾਂ ਦੇ ਅੱਗੇ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਮੇਲਾ ਵਾ ਉਹ 5, 6, 7 ਤਰੀਕ ਨੂੰ ਚੱਲਦਾ। 5, 6, 7 ਤਰੀਕ ਨੂੰ ਆਪਣੇ ਪੂਰਾ ਜ਼ੋਰ ਹੁੰਦਾ ਵਾ ਖੇਮਕਰਨ ਤੋਂ ਲੈ ਕੇ ਤੇ ਅੰਮ੍ਰਿਤਸਰ ਤੀਕਰ। ਸਾਰੀਆਂ ਸੰਗਤਾਂ ਜਿਹੜੀਆਂ ਆਪਦੇ ਪਿੰਡਾਂ ਦੀ ਸਫਾਈ ਰੱਖਣ, ਮੇਨ ਰੋਡ ਦੀ ਸਫਾਈ ਰੱਖਣ ਤੇ ਮੀਟ ਸ਼ਰਾਬ ਦੀਆਂ ਜਿਹੜੀਆਂ ਦੁਕਾਨਾਂ ਨੇ, ਉਹ ਕੱਲ੍ਹ ਵੀ ਅਸੀਂ ਬੋਲਦੇ ਆਏ ਆ, ਉਹਨਾਂ ਨੂੰ ਜਿਹੜਾ ਵਾ ਆਪਾਂ 3 ਦਿਨ ਬੰਦ ਰੱਖੀਏ। ਬਥੇਰਾ ਟਾਈਮ ਹੁੰਦਾ ਆਪਣੇ ਕੋਲ, ਸਾਰਾ ਸਾਲ ਜਿਹੜਾ ਵਾ ਉਹ ਆਪਦੇ ਬੱਚਿਆਂ ਦੀ ਕਮਾਈ ਕਰਨ ਵਾਸਤੇ ਹੁੰਦਾ ਵਾ, ਪਰ ਬਾਬਾ ਜੀ ਦਾ ਮੇਲਾ ਜਿਹੜਾ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਰਹੇਜ਼ ਕਰੀਏ। ਬਾਬਾ ਬੁੱਢਾ ਸਾਹਿਬ ਜੀ ਜਿਹੜੇ ਸਾਡੇ ਬਹੁਤ ਹੀ ਜਿਹੜੇ ਉਹ ਸਿਆਣੇ ਪੁਰਸ਼ ਹੋਏ ਨੇ, ਜਿਨ੍ਹਾਂ ਨੇ ਪੰਜਾਂ ਗੁਰੂਆਂ ਨੂੰ ਜਿਹੜਾ ਉਹ ਤਿਲਕ ਲਗਾਇਆ ਹੈ, ਪੰਜਾਂ ਗੁਰੂਆਂ ਨੂੰ ਤਿਲਕ ਲਗਾਇਆ ਵਾ, ਉਹਨਾਂ ਨੂੰ ਗੁਰੂਆਂ ਤੋਂ ਉੱਪਰ ਦਰਜਾ ਦਿੱਤਾ ਗਿਆ ਵਾ। ਤੇ ਗੁਰੂ ਸਾਹਿਬ ਦੇ ਜਿਹੜੇ ਤਿਲਕ ਲਗਾਉਣ ਦੇ ਨਾਲ ਬਾਬਾ ਬੁੱਢਾ ਸਾਹਿਬ ਜੀ ਨੂੰ ਜਿਹੜੀ ਆ ਉਹ ਵੱਡੀ ਜਿਹੜੀ ਆ ਉਹ ਉਪਾਧੀ ਮਿਲੀ ਆ। ਇਸ ਕਰਕੇ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਤੁਸੀਂ ਸਾਰੇ ਸੰਗਤਾਂ ਆਪਣੇ ਪਰਿਵਾਰ ਦੇ ਨਾਲ ਜਾਓ, ਮੱਥਾ ਟੇਕੋ, ਸ਼ਾਂਤੀ ਬਣਾਈ ਰੱਖੋ ਤੇ ਜਿਹੜਾ ਮੇਨ ਰੋਡ ਆ ਆਪਣਾ ਖੇਮਕਰਨ ਤੋਂ ਲੈ ਕੇ ਭਿੱਖੀਵਿੰਡ ਤੀਕਰ, ਇਹਦੀ ਸਫਾਈ ਰੱਖੋ। ਇੱਥੇ ਅਖੰਡ ਪਾਠ ਸਾਹਿਬ ਦੇ ਜਿਹੜੇ ਆ ਉਹ ਪਾਠ ਆਰੰਭ ਕੀਤੇ ਗਏ ਆ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਤੁਸੀਂ ਫਿਰ ਦੁਬਾਰਾ ਬੇਨਤੀ ਆ ਵੀ ਲੜਾਈ ਝਗੜੇ ਤੋਂ ਪਰਹੇਜ਼ ਕਰੋ। ਪਿੰਡਾਂ ਦੇ ਵਿੱਚ ਸ਼ਰਾਬ ਜਿਹੜੇ ਮੋਹਤਬਰ ਬੰਦੇ ਆ ਉਹ ਬੰਦ ਕਰਨ। 8 ਤਰੀਕ ਤੱਕ ਜਿਹੜਾ ਵਾ ਆਪਾਂ ਕਿਸੇ ਤਰ੍ਹਾਂ ਦਾ ਨਸ਼ਾ ਜਿਹੜਾ ਪ੍ਰਮੋਟ ਨਹੀਂ ਕਰਨਾ, ਨਾ ਨੌਜਵਾਨਾਂ ਨੂੰ ਆਪਾਂ ਨਸ਼ਾ ਜਿਹੜਾ ਉਹਦੇ ਵਾਸਤੇ ਉਤਸ਼ਾਹਿਤ ਕਰਨਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਵੀਰ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲੇ ਦੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਤੇ ਮੈਂ ਬੇਨਤੀ ਕਰਦਾ ਸਮੂਹ ਨੌਜਵਾਨਾਂ ਨੂੰ ਕਿ ਮੇਲੇ ਵਿੱਚ ਹੁੱਲੜਬਾਜ਼ੀ ਤੋਂ ਸਾਰੇ ਜਣੇ ਗੁਰੇਜ਼ ਕਰਨ ਤੇ ਆਪਣਾ ਆਲਾ ਦੁਆਲਾ ਸੜਕਾਂ ਦੀ ਜਿਹੜੀ ਸਫਾਈ ਰੱਖਣ ਤੇ ਜਿਹੜਾ ਮੇਲੇ ਦੇ ਵਿੱਚ ਜੋ ਵੀ ਸਰਪੰਚੀ ਦੇ ਇਲੈਕਸ਼ਨ ਚੱਲ ਰਹੇ ਆ ਤੇ ਸ਼ਰਾਬ ਤੋਂ ਜਾਂ ਮੀਟ ਸ਼ਰਾਬ ਤੋਂ ਪਰਹੇਜ਼ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।